ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਿਊਜ਼ਪੇਪਰ ਐਨਾਲਿਸਿਸ ਵਿੱਚ ਤੁਹਾਡਾ ਸਵਾਗਤ ਹੈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਗੁਰਬਾਣੀ ਸ਼ਬਦ ਤੋਂ। ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਨ ਨਾਮ ਆਧਾਰ। ਭਾਵ ਇਹ ਸੰਸਾਰ ਦੁੱਖਾਂ ਨਾਲ ਭਰਿਆ ਹੋਇਆ ਹੈ, ਪਰ ਉਹੀ ਮਨੁੱਖ ਸੱਚਾ ਸੁਖੀ ਹੈ ਜਿਸ ਦਾ ਆਸਰਾ ਵਾਹਿਗੁਰੂ ਦਾ ਨਾਮ ਹੈ। ਸੰਦੇਸ਼ ਕੀ ਹੈ? ਦੌਲਤ, ਅਹੁਦਾ ਜਾਂ ਤਾਕਤ ਇਹ ਅਸਥਾਈ ਨੇ, ਇਹ ਸਦਾ ਆਪਣੇ ਨਾਲ ਨਹੀਂ ਰਹਿੰਦੇ। ਜਿਹੜੀ ਆਪਣੀ ਅੰਦਰੂਨੀ ਸ਼ਾਂਤੀ ਹੈ, ਮਨ ਦੀ ਸ਼ਾਂਤੀ ਹੈ, ਇਹ ਸਿਰਫ ਕੀ ਹੈ, ਨਾਮ ਨਾਲ, ਸੱਚੇ ਕਰਮਾਂ ਨਾਲ ਹੀ ਮਿਲਦੀ ਹੈ। ਆਪਣੇ ਮਨ ਨੂੰ ਮਜ਼ਬੂਤ ਕਰੋ, ਸੱਚਾ ਰਾਹ ਚੁਣੋ ਤੇ ਦੂਜਿਆਂ ਲਈ ਭਲਾਈ ਦਾ ਸਰੋਤ ਬਣੋ। ਅੱਜ ਮੈਂ ਕੁਝ ਛੋਟੇ ਕਰੰਟ ਅਫੇਅਰ ਵੀ ਐਡ ਕੀਤੇ ਨੇ ਵੀਡੀਓ ਵਿੱਚ। ਪਹਿਲਾ ਹੈ ਜੀ, ਸੂਖਮ, ਲਘੂ ਅਤੇ ਦਰਮਿਆਨੇ ਉੱਦਮ ਮੰਤਰਾਲੇ, Ministry of Small and Medium Enterprises ਨੇ ਪ੍ਰਧਾਨ ਮੰਤਰੀ ਵਿਸ਼ਵਕਰਮਾ ਸਕੀਮ ਤਹਿਤ ਜਿਹੜੇ ਕਾਰੀਗਰ ਨੇ, ਇਹ ਸਕੀਮ ਤਹਿਤ ਜਿਹੜੇ ਕਾਰੀਗਰਾਂ ਨੇ ਪ੍ਰੋਡਕਟ ਬਣਾਏ ਨੇ, ਉਹਨਾਂ ਨੂੰ ਬਾਜ਼ਾਰ ਵਿੱਚ ਪਹੁੰਚਾਉਣ ਵਾਸਤੇ ਐਮਾਜ਼ਾਨ ਨਾਲ ਤਾਲਮੇਲ ਕੀਤਾ, ਉਹਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ। ਠੀਕ ਹੈ। ਭਾਰਤ ਮਲੇਸ਼ੀਆ ਸੰਯੁਕਤ ਫੌਜੀ ਅਭਿਆਸ, ਜਿਹੜੀ ਐਕਸਰਸਾਈਜ਼ ਹੈ ਭਾਰਤ ਤੇ ਮਲੇਸ਼ੀਆ ਵਿੱਚ ਆਰਮੀ ਐਕਸਰਸਾਈਜ਼, ਕੀ ਨਾਂ ਉਹਦਾ? ਹਰਿਮਾਊ ਸ਼ਕਤੀ ਦੋ ਹਜ਼ਾਰ ਪੱਚੀ। ਇਹ ਕਿੱਥੇ, ਇਹਦਾ ਪੰਜਵਾਂ ਐਡੀਸ਼ਨ ਕਿੱਥੇ ਹੋਇਆ? ਮਹਾਜਨ ਫੀਲਡ ਫਾਇਰਿੰਗ ਰੇਂਜ, ਰਾਜਸਥਾਨ ਵਿੱਚ। ਠੀਕ ਹੈ ਜੀ, ਯਾਦ ਰੱਖਣਾ। ਸੰਯੁਕਤ ਰਾਸ਼ਟਰ ਵਾਤਾਵਰਣ ਪ੍ਰੋਗਰਾਮ ਦੇ ਚੈਂਪੀਅਨ ਆਫ ਅਰਥ the award ਦੋ ਹਜ਼ਾਰ ਪੱਚੀ ਕਿਸ ਨੂੰ ਸਨਮਾਨਿਤ ਕੀਤਾ ਗਿਆ? ਸ਼੍ਰੀਮਤੀ ਸੁਪ੍ਰਿਆ ਸਾਹੂ ਨੂੰ। ਭਾਰਤੀ ਟੀਮ ਜੂਨੀਅਰ ਪੁਰਸ਼ ਹਾਕੀ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਕਿਹੜਾ ਤਗਮਾ ਜਿੱਤਿਆ? ਕਾਂਸੀ ਦਾ ਤਗਮਾ। ਠੀਕ ਹੈ। ਕਿੱਥੇ ਹੋ ਰਿਹਾ ਸੀ ਇਹ? ਭਾਰਤ ਵਿੱਚ ਹੀ ਹੋ ਰਿਹਾ ਸੀ, ਚੇਨਈ ਵਿੱਚ ਇਸ ਦਾ ਫਾਈਨਲ ਖੇਡਿਆ ਗਿਆ। ਠੀਕ ਹੈ ਜੀ, ਇਹ ਤੁਸੀਂ ਦੱਸਣਾ ਹੈ ਫਾਈਨਲ ਕਿਸ ਨਾਲ ਸੀਗਾ। ਠੀਕ ਹੈ ਜੀ। ਬੰਗਲਾਦੇਸ਼ ਵਿੱਚ ਚੋਣਾਂ ਹੋ ਜਾ ਹੋਣ ਜਾ ਰਹੀਆਂ ਨੇ, ਇਸ ਵਾਸਤੇ ਪੁੱਛਿਆ ਜਾ ਸਕਦਾ। ਠੀਕ ਹੈ ਜੀ। ਬੰਗਲਾਦੇਸ਼ ਦੀ ਰਾਜਧਾਨੀ ਕਿਹੜੀ ਹੈ? ਢਾਕਾ। ਇਸ ਦੀ ਕਰੰਸੀ ਕਿਹੜੀ ਹੈ? ਟਕਾ। ਠੀਕ ਹੈ ਜੀ, ਅੱਗੇ ਚੱਲ। ਕੇਂਦਰੀ ਮੰਤਰੀ ਮੰਡਲ ਨੇ ਇੱਕ ਉੱਚ ਸਿੱਖਿਆ ਨਿਗਰਾਨ ਕਾਇਮ ਕਰਨ ਦੇ ਬਿੱਲ ਨੂੰ ਕੀ ਹੈ, ਮਨਜ਼ੂਰੀ ਦੇ ਦਿੱਤੀ ਹੈ। ਇਸ ਬਿੱਲ ਦਾ ਨਾਂ ਸਿੱਖਿਆ ਅਧੀਕਸ਼ਨ ਨਾਂ ਰੱਖਿਆ ਗਿਆ। ਇੱਥੇ ਦੇਖ ਸਕਦੇ ਹੋ, ਵਿਕਸਿਤ ਭਾਰਤ ਸਿੱਖਿਆ ਅਧੀਕਸ਼ਨ ਬਿੱਲ। ਠੀਕ ਹੈ ਜੀ। ਇਹਦੇ ਵਿੱਚ ਕੀ ਹੈ, ਜਿਹੜਾ ਜਿਹੜਾ ਉੱਚ ਸਿੱਖਿਆ ਨਿਗਰਾਨ ਹੈ, ਇਹਨੂੰ ਜਿਹੜੀ ਕੌਮੀ ਸਿੱਖਿਆ ਨੀਤੀ ਹੈ, ਕੌਮੀ ਸਿੱਖਿਆ ਨੀਤੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ, ਉਹਦੇ ਵਿੱਚ ਤਜਵੀਜ਼ ਕੀਤਾ ਗਿਆ ਸੀਗਾ। ਇਹਦਾ ਜਿਹੜਾ ਉੱਚ ਸਿੱਖਿਆ ਨਿਗਰਾਨ ਹੈ, ਇਹਦਾ ਉਦੇਸ਼ ਕੀ ਹੈ? ਜਿਹੜਾ University Grant Commission, All India ਤਕਨੀਕੀ ਸਿੱਖਿਆ ਪਰਿਸ਼ਦ A I C T E ਤੇ ਅਤੇ ਕੌਮੀ ਅਧਿਆਪਕ ਸਿੱਖਿਆ ਪਰਿਸ਼ਦ ਐਨ ਸੀ ਟੀ ਈ, ਇਹਦੀ ਥਾਂ ਲਏਗਾ। ਇਹ ਤਿੰਨਾਂ ਦੀ ਥਾਂ ਲਏਗਾ। ਇੱਕੋ ਕਮਿਸ਼ਨ ਆਪਣੇ ਜਿਹੜਾ ਹਾਈ ਹਾਈਅਰ ਅਥਾਰਟੀ ਬਣਾ ਦਿੱਤੀ ਗਈ ਹੈ, ਬਣਾਉ ਬਿੱਲ ਲਿਆਂਦਾ ਗਿਆ, ਹਜੇ ਬਣਾਇਆ ਜਾਵੇਗਾ ਇਹਨੂੰ।
U G C University Grant Commission, A I C T All India Council for Technical Education, ਠੀਕ ਹੈ ਜੀ, N C T E National Council for Teacher Education। ਇਹਨਾਂ ਤਿੰਨਾਂ ਦੀ ਜਗ੍ਹਾ ਤੇ ਇੱਕ ਕੀ ਹੈ, ਸਿੰਗਲ ਰੈਗੂਲੇਟਰੀ ਬਾਡੀ ਬਣਾਈ ਜਾਏਗੀ, ਜਿਹੜੀ ਦੇਸ਼ ਵਿੱਚ ਹਾਇਰ ਐਜੂਕੇਸ਼ਨ ਨੂੰ ਕੰਟਰੋਲ ਕਰੇਗੀ, ਰੈਗੂਲੇਟ ਕਰੇਗੀ, ਠੀਕ ਹੈ। ਹਾਇਰ ਐਜੂਕੇਸ਼ਨ ਜਿਹੜੇ ਜਿਵੇਂ ਕਾਲਜ ਲੈਵਲ ਦੀ, ਯੂਨੀਵਰਸਿਟੀ ਲੈਵਲ ਦੀ ਜਿਹੜੀ ਪੜ੍ਹਾਈ ਹੈ, ਉਹਨੂੰ ਰੈਗੂਲੇਟ ਕਰਨ ਵਾਸਤੇ ਇੱਕ ਸਿੰਗਲ ਰੈਗੂਲੇਟਰ ਬਣਾਉਣ ਬਣਾਉਣ ਵਾਸਤੇ ਬਿੱਲ ਲਿਆਂਦਾ, ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਬਿੱਲ ਕੀ ਹੈ, ਲੋਕ ਸਭਾ 'ਚ, ਰਾਜ ਸਭਾ 'ਚ ਪਾਸ ਹੋਏਗਾ, ਉਸ ਤੋਂ ਬਾਅਦ ਰਾਸ਼ਟਰਪਤੀ ਦੀ ਮੋਹਰ ਲੱਗੇਗੀ ਤੇ ਉਸ ਤੋਂ ਬਾਅਦ ਇਹ ਕਾਨੂੰਨ ਬਣ ਜਾਏਗਾ। ਦੂਜਾ ਕੀ ਹੈ, ਕੈਬਨਿਟ ਨੇ ਜਿਹੜੀ ਜਨਗਣਨਾ ਦੋ ਹਜ਼ਾਰ ਸਤਾਈ 'ਚ ਕਰਨੀ ਹੈ, ਉਹਦੇ ਵਾਸਤੇ ਗਿਆਰਾਂ ਹਜ਼ਾਰ ਸੱਤ ਸੌ ਅਠਾਰਾਂ ਕਰੋੜ ਰੁਪਏ ਨੂੰ ਮਨਜ਼ੂ ਮਨਜ਼ੂਰੀ ਦੇ ਦਿੱਤੀ ਹੈ, ਠੀਕ ਹੈ। ਇਸ ਇਸ ਜਿਹੜੀ ਜਨਗਣਨਾ ਹੋਣੀ ਹੈ, ਇਹਦੇ ਵਿੱਚ ਜਾਤੀਗਤ ਜਨਗਣਨਾ ਨੂੰ ਪਹਿਲੀ ਵਾਰ ਸ਼ਾਮਲ ਕੀਤਾ ਜਾਂਦਾ ਕੀਤਾ ਜਾ ਰਿਹਾ ਹੈ, ਠੀਕ ਹੈ ਜੀ। ਪਹਿਲਾ ਜਾਤੀਗਣ ਜਿਹੜੀ ਜਨਗਣਨਾ ਨਹੀਂ ਸੀ। ਇੱਕ ਹੋਰ ਖਬਰ ਹੈ ਜੀ, ਮੰਤਰੀ ਮੰਡਲ ਨੇ ਬੀਮਾ ਖੇਤਰ ਵਿੱਚ ਸੌ ਫੀਸਦੀ ਸਿੱਧੇ ਵਿਦੇਸ਼ੀ ਨਿਵੇਸ਼ ਐਫ ਡੀ I ਨੂੰ ਮਨਜ਼ੂਰੀ ਦੇ ਦਿੱਤੀ ਹੈ, ਫੋਰਨ ਡਾਇਰੈਕਟ ਇਨਵੈਸਟਮੈਂਟ, ਠੀਕ ਹੈ ਜੀ। ਇਹ ਬਹੁਤ ਅਹਿਮ ਖਬਰਾਂ ਸੀਗੀਆਂ, ਠੀਕ ਹੈ, ਇਹਨਾਂ ਨੂੰ ਧਿਆਨ ਨਾਲ ਪੜ੍ਹਨਾ ਜੀ। ਭਾਰਤ ਨੇ ਚੀਨੀ ਮਾਹਿਰਾਂ ਲਈ ਵੀਜ਼ਾ ਦੇ ਜਿਹੜੇ ਨਿਯਮ ਕੀ ਹੈ, ਉਹ ਬਦਲ ਦਿੱਤੇ ਨੇ, ਠੀਕ ਹੈ। ਜਿਹੜਾ ਭਾਰਤ ਤੇ ਚੀਨ ਦਰਮਿਆਨ ਕੀ ਹੈ ਤਣਾਅ ਰਹਿੰਦਾ ਹੈ, ਉਸ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੋਸ਼ਿਸ਼ਾਂ ਕਰਕੇ ਜਿਹੜੇ ਉਹ ਚੀਨੀ ਮਾਹਿਰਾਂ ਲਈ ਵੀਜ਼ੇ ਸੀਗੇ, ਉਹਨਾਂ 'ਚ ਨਿਯਮ ਬਦਲ ਦਿੱਤੇ ਨੇ ਥੋੜ੍ਹੇ, ਕੀ ਹੈ, ਉਹਨਾਂ 'ਚ ਢਿੱਲ ਦਿੱਤੀ ਗਈ ਹੈ, ਠੀਕ ਹੈ ਜੀ। ਅੱਗੇ ਪੰਜਾਬ ਨੂੰ ਫਸਲ ਬੀਮਾ ਯੋਜਨਾ ਲਾਗੂ ਕਰਨ ਵਾਸਤੇ ਸੱਦਾ ਦਿੱਤਾ ਗਿਆ। ਜਿਹੜੇ ਕੇਂਦਰ ਦੇ ਖੇਤੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਨੇ ਪੰਜਾਬ ਨੂੰ ਕੀ ਹੈ ਜਿਹੜਾ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਉਹਨੂੰ ਲਾਗੂ ਕਰਨ ਵਾਸਤੇ ਕਿਹਾ ਹੈ। ਅੱਗੇ ਪੰਜ ਸਾਲਾਂ ਲਈ ਵਧੇਗੀ ਐੱਫ ਪੀ ਓ ਸਕੀਮ। ਕੇਂਦਰ ਸਰਕਾਰ ਦੀ ਜਿਹੜੀ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ, ਕਿਸਾਨ ਉਤਪਾਦਕ ਸੰਗਠਨ ਜਿਹੜੀ ਸਕੀਮ ਹੈ, ਉਹ ਦੋ ਹਜ਼ਾਰ ਛੱਬੀ ਤੱਕ ਸੀਗੀ। ਇਸ ਨੂੰ ਕੀ ਹੁਣ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਇਕੱਤੀ ਤੱਕ ਪੰਜ ਸਾਲਾਂ ਲਈ ਹੋਰ ਵਧਾ ਦਿੱਤਾ ਗਿਆ, ਠੀਕ ਹੈ। ਇਹ ਫਰਵਰੀ ਦੋ ਹਜ਼ਾਰ ਵੀਹ 'ਚ ਸ਼ੁਰੂ ਕੀਤੀ ਗਈ ਸੀ। ਇਹਦੇ ਇਹਦੇ ਤਹਿਤ ਕੀ ਹੈ, ਦਸ ਹਜ਼ਾਰ ਐੱਫ ਪੀ ਓ ਬਣਾਏ ਚੁ ਜਾ ਚੁੱਕੇ ਨੇ ਅਤੇ ਹੋਰ ਹੁਣ ਬਣਾਉਣ ਵਾਸਤੇ ਪਹਿਲ ਕੀਤੀ ਜਾਏਗੀ, ਠੀਕ ਹੈ। ਕੀ ਹੈ ਐੱਫ ਪੀ ਓ ਸਕੀਮ? ਕੀ ਹੈ? ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ, ਠੀਕ ਹੈ। ਇਹਦੇ ਤਹਿਤ ਕੀ ਇੱਕ ਕਿਸਾਨਾਂ ਦੀ ਸੰਸਥਾ ਬਣਾਈ ਜਾਂਦੀ ਹੈ, ਜਿਹਦੇ ਵਿੱਚ ਕੀ ਹੈ ਛੋਟੇ ਕਿਸਾਨ ਇਕੱਠੇ ਹੋ ਕੇ, ਠੀਕ ਹੈ, ਖੇਤੀਬਾੜੀ ਨਾਲ ਜੁੜੇ ਜੁੜੇ ਜਿਹੜੇ ਕਾਰੋਬਾਰ ਕਰਦੇ ਨੇ, ਜਿਵੇਂ ਖੇਤੀ ਆਪਣੇ ਖਰੀਦ, ਉਤਪਾਦਨ, ਪ੍ਰੋਸੈਸਿੰਗ ਅਤੇ ਮਾਰਕੀਟਿੰਗ, ਠੀਕ ਹੈ ਜੀ। ਜਿਵੇਂ ਖੇਤੀ ਤੋਂ ਜਿਵੇਂ ਆਪਣੇ ਕਣਕ ਖਰੀਦੀ ਉਹਨਾਂ, ਠੀਕ ਹੈ, ਉਹਨੂੰ ਉਸ ਤੋਂ ਬਾਅਦ ਕੀ ਉਹਦਾ ਉਹਦੀ ਪ੍ਰੋਸੈਸਿੰਗ ਕੀਤੀ, ਮਤਲਬ ਉਹਦੇ ਤੋਂ ਆਟਾ ਬਣਾਇਆ, ਉਹਨੂੰ ਆ ਆਟੇ ਦੀ ਪੈਕਿੰਗ ਕਰਕੇ ਉਸ ਤੋਂ ਬਾਅਦ ਉਹਨੂੰ ਵੇਚਿਆ, ਠੀਕ ਹੈ। ਇਹ ਉਦਾਹਰਨ ਹੈ ਇਸ ਤਰ੍ਹਾਂ ਦੀ, ਠੀਕ ਹੈ। ਜਿਵੇਂ ਉਹ ਇਹਦਾ ਉਦੇਸ਼, ਇਸ ਸਕੀਮ ਦਾ ਉਦੇਸ਼ ਕੀ? ਕਿਸਾਨਾਂ ਦੀ ਆਮਦਨ ਨੂੰ ਵਧਾਉਣਾ, ਠੀਕ ਹੈ, ਬੀਜ, ਖਾਦ, ਕੀਟਨਾਸ਼ਕਾਂ ਨੂੰ ਸਸਤੇ ਦਰ 'ਤੇ ਮੁਹੱਈਆ ਕਰਵਾਉਣਾ, ਠੀਕ ਹੈ।
ਪੜ੍ਹ ਸਕਦੇ ਹੋ, ਠੀਕ ਹੈ। ਮੁੱਖ ਲਾਭ ਕੀ ਹੈ? ਪੰਦਰਾਂ ਲੱਖ ਤੱਕ ਦੀ ਸਹਾਇਤਾ ਪੰਜ ਸਾਲਾਂ ਵਿੱਚ, ਠੀਕ ਹੈ। ਜਿਹੜੀ ਐਫ ਪੀ ਓ ਬਣੇਗੀ, ਉਹਨੂੰ ਪੰਦਰਾਂ ਲੱਖ ਤੱਕ ਦੀ ਸਹਾਇਤਾ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਠੀਕ ਹੈ। ਕਾਰੋਬਾਰ ਲਈ ਟ੍ਰੇਨਿੰਗ ਦਿੱਤੀ ਜਾਂਦੀ ਹੈ, ਬੈਂਕ ਤੋਂ ਲੋਨ ਕੀ ਹੈ, ਲੋਨ ਦਿੱਤਾ ਜਾਂਦਾ ਹੈ। ਐਫ ਪੀ ਓ ਦੇ ਮੈਂਬਰ ਕਿੰਨੇ ਹੋਣੇ ਚਾਹੀਦੇ? ਘੱਟੋ ਘੱਟ ਤਿੰਨ ਸੌ ਕਿਸਾਨ ਮਿਲ ਕੇ ਕੀ ਇੱਕ ਐਫ ਪੀ ਓ ਬਣਾ ਸਕਦੇ ਨੇ, ਠੀਕ ਹੈ। ਉਹ ਐਫ ਪੀ ਓ ਬਣਾ ਕੇ ਕੀ ਉਹ ਆਪਣਾ ਕੀ ਹੈ ਕਾਰੋਬਾਰ ਸ਼ੁਰੂ ਕਰ ਸਕਦੇ ਨੇ, ਠੀਕ ਹੈ। ਜਿਹੜਾ ਐਫ ਪੀ ਓ ਬਣੇਗਾ, ਇਹਨੂੰ ਕੀ ਕੰਪਨੀ ਐਕਟ ਦੋ ਹਜ਼ਾਰ ਤੇਰਾਂ ਅਧੀਨ ਰਜਿਸਟਰਡ ਵੀ ਕੀਤਾ ਜਾਏਗਾ, ਠੀਕ ਹੈ ਜੀ। ਜਿਹੜਾ ਭਾਰਤ ਦਾ ਖੇਤੀਬਾੜੀ ਅਤੇ ਕਿਸਾਨ ਕਲਿਆਣ ਮੰਤਰਾਲਾ ਹੈ, ਉਹ ਐਫ ਪੀ ਓ ਸਕੀਮ ਨੂੰ ਲਾਗੂ ਕਰਦਾ ਹੈ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਸੁਪਰੀਮ ਕੋਰਟ 'ਚ ਇੱਕ ਕੇਸ ਚੱਲ ਰਿਹਾ, ਠੀਕ ਹੈ ਜੀ। ਉੱਥੇ ਇੱਕ ਵਿਅਕਤੀ ਹੈ ਜੋ ਤੇਰਾਂ ਸਾਲ ਤੇਰਾਂ ਸਾਲ ਤੋਂ ਕੀ ਹੈ ਬੇਹੋਸ਼ ਦੀ ਹਾਲਤ 'ਚ ਪਿਆ ਹੈ, ਠੀਕ ਹੈ। ਉਸ ਦਾ ਮਾਮਲਾ ਕੀ ਸੁਪਰੀਮ ਕੋਰਟ 'ਚ ਪਹੁੰਚਿਆ। ਜਿਹੜੇ ਉਸ ਦੇ ਘਰ ਵਾਲੇ ਨੇ, ਠੀਕ ਹੈ, ਉਹ ਸੁਪਰੀਮ ਕੋਰਟ 'ਚ ਪਹੁੰਚੇ ਨੇ ਕਿ ਵੀ ਇਹ ਇੰਨੇ ਸਾਲਾਂ ਤੋਂ ਕੀ ਇਹ ਬੇਹੋਸ਼ੀ ਦੀ ਹਾਲਤ 'ਚ ਪਿਆ ਹੈ, ਠੀਕ ਹੈ, ਇਸ 'ਤੇ ਕੀ ਹੈ ਰੱਖ ਰਖਾਵ ਦਾ ਇਸ ਦੇ ਖਰਚਾ ਵੀ ਹੋ ਰਿਹਾ, ਇਹ ਆਪਣੀ ਕੀ ਹੈ ਇੱਛਾ ਜਿਹੜੀ ਇੱਛਾ ਮ੍ਰਿਤੂ ਹੈ, ਇਸ ਦੀ ਇਜਾਜ਼ਤ ਦਿੱਤੀ ਜਾਵੇ। ਸੁਪਰੀਮ ਕੋਰਟ 'ਚ ਕੇਸ ਕੀਤਾ, ਠੀਕ ਹੈ ਜੀ। ਇੱਛਾ ਮ੍ਰਿਤੂ ਕੀ ਹੁੰਦੀ ਹੈ? ਇਹਨੂੰ Euthanasia ਵੀ ਕਹਿੰਦੇ ਨੇ, ਠੀਕ ਹੈ। ਉਹ ਪ੍ਰਕਿਰਿਆ ਜਿਸ ਵਿੱਚ ਕੀ ਹੈ ਜਦੋਂ ਕਿਸੇ ਨੂੰ ਲਾਇਲਾਜ ਬਿਮਾਰੀ ਲੱਗ ਜਾਂਦੀ ਹੈ, ਠੀਕ ਹੈ, ਜਾਂ ਉਹ ਉਸਦੇ ਜੀਣ ਦੀ ਇੱਛਾ ਉਸਦੀ ਖਤਮ ਹੋ ਜਾਂਦੀ ਹੈ, ਤਾਂ ਉਸ ਨੂੰ ਕੀ ਹੈ ਉਹ ਉਸ ਨੂੰ ਉਸਦੀ ਇੱਛਾ ਮੌਤ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਬਿਨਾਂ ਦਰਦ ਤੋਂ ਇੱਛਾ ਮੌਤ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਕਿਵੇਂ ਕਿੰਨੇ ਤਰ੍ਹਾਂ ਦੀ ਨਾ? ਸਕ੍ਰਿਆ ਇੱਛਾ ਮੌਤ ਐਕਟਿਵ, ਜਿਵੇਂ ਦਵਾਈ ਆਦਿ ਦੇ ਦੇ ਕੇ ਉਹਨੂੰ ਉਹਦੀ ਮੌਤ ਕਰਵਾਈ ਜਾਂਦੀ ਹੈ। ਨਿਸ਼ਕਿਰਿਆ ਪੈਸਿਵ, ਜਿਵੇਂ ਵੈਂਟੀਲੇਟਰ ਉਹਦੇ ਤੋਂ ਹਟਾ ਦਿੱਤਾ, ਜੇ ਵੈਂਟੀਲੇਟਰ 'ਤੇ ਕੋਈ ਬੰਦਾ ਪਿਆ ਹੈ, ਠੀਕ ਹੈ, ਉਹਨੂੰ ਕੀ ਜਿਵੇਂ ਆਪਾਂ ਕਹਿੰਦੇ ਬਣਾਵਟੀ ਸਾਹ ਦਿੱਤੇ ਜਾਂਦੇ ਨੇ ਜਾ ਰਹੇ ਨੇ, ਠੀਕ ਹੈ, ਉਹ ਬਣਾਵਟੀ ਸਾਹ ਜੇ ਹਟਾ ਦਿੱਤੇ ਜਾਣ ਤਾਂ ਕੀ ਉਹ ਉਹਨੂੰ ਪੈਸਿਵ ਪੈਸਿਵ ਨਿਸ਼ਕਿਰਿਆ ਇੱਛਾ ਮੌਤ ਕਹਿੰਦੇ ਨੇ, ਠੀਕ ਹੈ। ਸਵੈ ਇੱਛਕ, ਮਰੀਜ਼ ਕੀ ਹੈ ਸਪਸ਼ਟ ਸਹਿਮਤੀ ਨਾਲ, ਠੀਕ ਹੈ ਜੀ। ਗੈਰ ਮਰੀਜ਼ ਦੀ ਸਹਿਮਤੀ, ਜਦੋਂ ਕਿ ਮਰੀਜ਼ ਪਹਿਲਾਂ ਹੀ ਵੈਂ ਆਪਣੇ ਕੋਮਾ 'ਚ ਹੈ, ਠੀਕ ਹੈ, ਉਹਨੂੰ ਪਤਾ ਹੀ ਨਹੀਂ ਹੈਗਾ, ਠੀਕ ਹੈ, ਤੇ ਫਿਰ ਕੀ ਉਹਦੇ ਜਿਹੜੀ ਸਵੈ ਇੱਛਾ ਦੀ ਮੌਤ ਦਾ ਜਿਹੜਾ ਫੈਸਲਾ ਉਹ ਕੌਣ ਕਿ ਉਹਦੇ ਘਰ ਦੇ ਕਰਦੇ ਨੇ, ਠੀਕ ਹੈ। ਨਿਸ਼ਕਿਰਿਆ ਹੁਣ ਆਪਣੇ ਕੀ ਹੈ, ਇਹ ਜਿਹੜੀ ਸਕ੍ਰਿਆ ਇੱਛਾ ਮੌਤ ਹੈ, ਠੀਕ ਹੈ, ਐਕਟਿਵ, ਇਹ ਭਾਰਤ 'ਚ ਗੈਰ ਕਾਨੂੰਨੀ ਹੈ। ਨਿਸ਼ਕਿਰਿਆ ਇੱਛਾ ਮੌਤ, ਠੀਕ ਹੈ, ਸੁਪਰੀਮ ਕੋਰਟ ਦੇ ਫੈਸਲੇ ਅਨੁਸਾਰ ਕੀ ਹੈ ਕਾਨੂੰਨੀ ਹੈ, ਠੀਕ ਹੈ। ਇਹਦੇ ਹੱਕ 'ਚ ਤਰਕ ਕੀ ਦਿੱਤੇ ਜਾਂਦੇ ਨੇ ਕਿ ਇਹ ਮਤਲਬ ਜੇ ਕੋਈ ਵਿਅਕਤੀ ਲੰਬੇ ਸਮੇਂ ਤੋਂ ਆਪਣੇ ਬਿਮਾਰ ਪਿਆ ਹੈ, ਠੀਕ ਹੈ, ਉਹ ਉਹ ਕੋਮਾ 'ਚ ਹੈ, ਠੀਕ ਹੈ, ਉਹਦਾ ਕੀ ਹੈ ਉਹਨੂੰ ਪਤਾ ਹੀ ਨਹੀਂ ਹੈਗਾ, ਹੈ ਨਾ, ਅਤੇ ਉਹਦੇ ਉਹਦੇ 'ਤੇ ਖਰਚਾ ਹੋ ਰਿਹਾ ਹੈ, ਠੀਕ ਹੈ, ਤਾਂ ਉਹ ਆਪਣਾ ਆਪਣੀ ਕੀ ਮੌਤ ਕੀ ਹੈ ਆਪਣੀ ਗੌਰਵ ਨਾਲ ਆਪਣੀ ਮੌਤ ਲੈ ਸਕਦਾ ਹੈ, ਠੀਕ ਹੈ, ਆਪ ਆਪਦੀ ਮਰਜ਼ੀ ਨਾਲ ਮਰ ਮਰ ਸਕਦਾ ਹੈ, ਠੀਕ ਹੈ। ਕੀ ਇਹ ਲੰਬੇ ਸਮੇਂ ਦੀ ਬਿਮਾਰੀ ਤੋਂ ਚੰਗਾ ਹੈ ਅਤੇ ਕੀ ਇਹ ਮਤਲਬ ਅਸਹਿਣਸ਼ੀਲ ਜਿਹੜੀ ਦਰਦ ਤੋਂ ਤਾਂ ਇਹ ਚੰਗਾ ਵੀ ਆਪਣੇ ਮੁਕਤੀ ਮਿਲ ਜੇ, ਹੈ ਨਾ। ਇਹ ਤਰਕ ਵਿਰੋਧ ਵਿੱਚ ਕੀ ਹੈ ਦੁਰਉਪਯੋਗ ਦਾ ਖਤਰਾ ਹੈ, ਠੀਕ ਹੈ। ਮਤਲਬ ਮੰਨ ਲਓ ਕਿਸੇ ਦੇ ਜੇ ਘਰ ਦੇ ਉਹਦੇ ਖਿਲਾਫ ਹੋ ਜਾਣ, ਠੀਕ ਹੈ, ਤਾਂ ਜੇ ਉਸ ਨੂੰ ਮਾਰਨਾ ਚਾਹੁਣ ਤਾਂ ਫਿਰ ਮਾਰ ਵੀ ਸਕਦੇ ਨੇ, ਹੈ ਨਾ।
ਠੀਕ ਹੈ ਜੀ। ਪੰਜਾਬ ਸਰਕਾਰ ਤਿੰਨ ਹਜ਼ਾਰ ਕਰੋੜ ਦੀਆਂ ਸੰਪਤੀਆਂ ਜਿਹੜੀਆਂ ਵੇਚਣ ਦੀ ਤਿਆਰੀ 'ਚ ਬੈਠੀ ਹੈ, ਠੀਕ ਹੈ। ਇਹ ਦੇਖੋ ਬਠ ਥਰਮਲ ਕਲੋਨੀ ਜਿਹੜੀ ਬਠਿੰਡਾ, ਠੀਕ ਹੈ, ਇਹ ਦੇਖ ਸਕਦੇ ਹੋ, ਠੀਕ ਹੈ। ਮੁੱਖ ਮੰਤਰੀ ਵੱਲੋਂ ਬਰਤਾਨੀਆ ਨਾਲ ਰਣਨੀਤਿਕ ਗੱਠਜੋੜ ਦੀ ਵਕਾਲਤ ਕੀਤੀ ਗਈ ਹੈ, ਯੂਕੇ ਨਾਲ। ਯੂਕੇ ਕਿੱਥੇ ਹੈ? ਠੀਕ ਹੈ, ਇਹ ਚਾਰ ਦੇਸ਼ਾਂ ਨੂੰ ਮਿਲਾ ਕੇ ਯੂਕੇ ਕਿਹਾ ਜਾਂਦਾ ਜੀ, United Kingdom, England, Wales, Scotland ਤੇ ਨਾਰਦਰਨ ਆਇਰਲੈਂਡ, ਠੀਕ ਹੈ। ਇਹ ਨੀਚੇ ਆਇਰਲੈਂਡ ਹੈ, ਨਾਰਦਰਨ ਆਇਰਲੈਂਡ, ਠੀਕ ਹੈ। ਬੁੱਢੇ ਦਰਿਆ 'ਚ ਅਣਸੋਧਿਆ ਪਾਣੀ ਪੈਣ ਤੋਂ ਰੋਕਿਆ, ਠੀਕ ਹੈ। ਜਿਹੜੇ ਸੰਤ ਸੀਚੇਵਾਲ ਨੇ, ਰਾਜ ਸਭਾ ਤੋਂ ਮੈਂਬਰ ਨੇ ਸੰਤ ਬਲਬੀਰ ਸਿੰਘ ਸੀਚੇਵਾਲ, ਠੀਕ ਹੈ ਜੀ। ਇਹਨਾਂ ਨੂੰ ਦਰਿਆਵਾਂ ਦੀ ਸਫਾਈ ਵਾਸਤੇ ਵੀ ਜਾਣਿਆ ਜਾਂਦਾ। ਇਹ ਮੌਜੂਦਾ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ, ਠੀਕ ਹੈ। ਇਹਨਾਂ ਨੇ ਕਿ ਇਹ ਜਿਹੜਾ ਬੁੱਢੇ ਬੁੱਢੇ ਦਰਿਆ ਵਿੱਚ ਅਣਸੋਧਿਆ ਪਾਣੀ ਪਾਇਆ ਜਾ ਰਿਹਾ ਸੀ, ਉਸ ਨੂੰ ਰੋਕਣ ਵਾਸਤੇ ਅਧਿਕਾਰੀਆਂ ਨੂੰ ਕਿਹਾ ਸੀਗਾ, ਠੀਕ ਹੈ। ਉਸ ਨੂੰ ਕੀ ਹੁਣ ਰੋਕਿਆ ਗਿਆ। ਬੁੱਢਾ ਦਰਿਆ ਕਿੱਥੇ ਹੈ? ਇਹ ਲੁਧਿਆਣੇ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਜਾ ਵਿੱਚ ਦੀ ਹੋ ਕੇ ਲੰਘਦਾ, ਠੀਕ ਹੈ ਜੀ। ਅੱਗੇ ਜਾ ਕੇ ਇਹ ਸਤਲੁਜ ਵਿੱਚ ਮਿਲ ਜਾਂਦਾ, ਠੀਕ ਹੈ। ਲੁਧਿਆਣਾ ਤੇ ਜਲੰਧਰ ਦੀ ਹੱਦ ਦੇ ਨਾਲ ਨਾਲ ਸਤਲੁਜ ਰਿਵਰ ਚੱਲੀ ਹੈ, ਠੀਕ ਹੈ। ਭਾਰਤ ਸਰਕਾਰ ਨੇ ਦੋ ਹਜ਼ਾਰ ਉੱਨੀ ਵਿੱਚ ਕੀ ਕੀਤਾ ਸੀ? ਜਿਹੜੇ ਉਨੱਤੀ ਲੇਬਰ ਲਾਅ ਸੀ, ਉਹਨਾਂ ਨੂੰ ਖਤਮ ਕਰਕੇ ਇੱਕ ਚਾਰ ਲੇਬਰ ਕੋਡ ਵਿੱਚ ਬਦਲ ਦਿੱਤਾ ਸੀ। ਚਾਰ ਨਵੇਂ ਲੇਬਰ ਕੋਡ ਲੈ ਕੇ ਆਏ ਸੀਗੇ, ਠੀਕ ਹੈ। ਕਿਹੜੇ ਕੋਡ ਸੀਗੇ? ਦਾ ਕੋਡ ਔਨ ਵੇਜਿਸ ਦੋ ਹਜ਼ਾਰ ਉੱਨੀ, ਦਾ ਇੰਡਸਟਰੀਅਲ ਰਿਲੇਸ਼ਨ ਕੋਡ ਦੋ ਹਜ਼ਾਰ ਵੀਹ, ਦਾ ਕੋਡ ਔਨ ਸੋਸ਼ਲ ਸਿਕਿਉਰਿਟੀ ਦੋ ਹਜ਼ਾਰ ਵੀਹ, ਦਾ Occupational Safety Health and Working Condition Code ਦੋ ਹਜ਼ਾਰ ਵੀਹ, ਠੀਕ ਹੈ ਜੀ। ਇਹ ਇੱਥੇ ਇੱਥੇ ਲੇਖਕ ਕਿਹੜੇ ਕੋਡ ਦੀ ਗੱਲ ਕਰ ਰਹੇ ਨੇ? ਉਜਰਤਾ ਕੋਡ ਦੋ ਹਜ਼ਾਰ ਉੱਨੀ, ਠੀਕ ਹੈ, ਕੋਡ ਔਨ ਵੇਜਿਸ ਦੋ ਹਜ਼ਾਰ ਉੱਨੀ। ਲੇਖਕ ਕਹਿ ਰਹੇ ਨੇ ਕਿ ਜਦੋਂ ਇਹ ਦੋ ਹਜ਼ਾਰ ਉੱਨੀ ਵਿੱਚ ਕੋਡ ਲੈ ਕੇ ਆਏ ਗਏ, ਉਸ ਸਮੇਂ ਕੀ ਸੀ? ਸੰਸਦ ਵਿੱਚ ਕੀ ਇਹ ਵਿਰੋਧੀ ਧਿਰ ਵਿਰੋਧੀ ਧਿਰ ਨੇ ਸੰਸਦ ਦਾ ਬਾਈਕਾਟ ਕੀਤਾ ਹੋਇਆ ਸੀ। ਕਿਉਂ? ਉਸ ਸਮੇਂ ਜਿਹੜਾ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਹੈ, ਉਹਦੇ ਵਿਰੁੱਧ ਵਿਰੋਧ ਹੋ ਰਿਹਾ ਸੀ ਤੇ ਉਸ ਸਮੇਂ ਕੀ ਹੈ ਕਰੋਨਾ ਕਾਲ ਵੀ ਸੀਗਾ। ਇਹਦਾ ਮਤਲਬ ਕੀ ਹੈ? ਸਰਕਾਰ ਨੇ ਮਜ਼ਦੂਰਾਂ ਤੇ ਵਿਰੋਧੀ ਪਾਰਟੀਆਂ ਨਾਲ ਬਿਨਾਂ ਕੋਈ ਸਲਾਹ ਮਸ਼ਵਰਾ ਕੀਤੇ ਕਿ ਇਹ ਜਿਹੜੇ ਲੇਬਰ ਕੋਡ ਲੈ ਕੇ ਆਏ। ਸਰ ਲੇਖਕ ਦਾ ਕਹਿਣਾ ਹੈ ਕਿ ਜਿਹੜੇ ਸਰਕਾਰ ਦੀ ਮਨਸ਼ਾ ਸੀ, ਪੂੰਜੀਪਤੀਆਂ ਜਿਹੜੇ ਸਰਮਾਏਦਾਰਾਂ ਨੂੰ ਕੀ ਹੈ ਲਾਭ ਪਹੁੰਚਾਉਣ ਵਾਸਤੇ ਲੇਬਰ ਕੋਡ ਲਿਆਂਦੇ ਗਏ ਨੇ, ਨਾ ਕਿ ਜਿਹੜੀ ਮਜ਼ਦੂਰਾਂ ਵਾਸਤੇ ਦੀ ਭਲਾਈ ਵਾਸਤੇ ਲੈ ਕੇ ਆਏ ਨੇ। ਇਹ ਜਿਹੜਾ ਉਜਰਤਾ ਕੋਡ ਦੋ ਹਜ਼ਾਰ ਉੱਨੀ ਹੈ, ਇਹਦੇ ਵਿੱਚ ਜਿਹੜਾ ਪਹਿਲਾ ਘੱਟੋ ਘੱਟ ਉਜਰਤਾਂ, ਬਰਾਬਰ ਉਜਰਤਾਂ ਤੇ ਬੋਨਸ ਉਜਰਤਾਂ ਵਾਲਾ ਜਿਹੜਾ ਕਾਨੂੰਨ ਸੀਗਾ, ਉਹਨਾਂ ਨੂੰ ਮਿਲਾ ਕੇ ਇੱਕ ਇਕੱਠਾ ਉਜਰਤਾ ਕੋਡ ਦੋ ਹਜ਼ਾਰ ਉੱਨੀ ਕਰ ਦਿੱਤਾ ਹੈ, ਠੀਕ ਹੈ। ਸਭ ਤੋਂ ਮਹੱਤਵਪੂਰਨ ਮੁੱਦਾ ਇਹ ਕਿ ਦੇਸ਼ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਮਜ਼ਦੂਰ ਗੈਰ ਰਸਮੀ ਤੇ ਗੈਰ ਸੰਗਠਨ ਤਰੀਕੇ ਨਾਲ ਕੰਮ ਕਰਦੇ ਨੇ।
ਗੈਰ ਰਸਮੀ ਤੇ ਗੈਰ ਸੰਗਠਨ ਮਤਲਬ ਮਤਲਬ ਜੇ ਜਿੱਥੇ ਕਿਸੇ ਨੂੰ ਕੰਮ ਮਿਲ ਗਿਆ, ਠੀਕ ਹੈ, ਜਿਵੇਂ ਲੇਬਰ ਦਾ ਕੰਮ, ਕਿਸੇ ਨੂੰ ਦਿਹਾੜੀ ਮਿਲ ਗਈ, ਉਹ ਗੈਰ ਸੰਗਠਿਤ ਹੈ, ਮਤਲਬ ਇੱਕ ਤਰ੍ਹਾਂ ਫਿਕਸ ਤਾਂ ਨਹੀਂ ਉਹਨਾਂ ਦੀ ਕਮਾਈ ਹੈਗੀ, ਠੀਕ ਹੈ। ਜਿੱਥੇ ਕਿਸੇ ਨੂੰ ਕੰਮ ਮਿਲ ਗਿਆ, ਉੱਥੇ ਕੰਮ ਕਰ ਲਿਆ, ਠੀਕ ਹੈ, ਉਹ ਉਹਨੂੰ ਗੈਰ ਸੰਗਠਿਤ ਕਿਹਾ ਜਾਂਦਾ ਹੈਗਾ। ਲੇਖਕ ਕਹਿ ਰਹੇ ਨੇ ਕਿ ਜਿਹੜੀ ਮਜ਼ਦੂਰ ਨੇ, ਉਹਨਾਂ ਜਿਹੜੀ ਇਹ ਗੈਰ ਰਸਮੀ ਤੇ ਗੈਰ ਸੰਗਠਿਤ ਜਿਹੜਾ ਆਪਣਾ ਕੰਮ ਕਰਦੇ ਨੇ, ਇਹੀ ਉਹਨਾਂ ਦੀ ਰੋਜੀ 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 ਰੋਟੀ ਹੈ, ਇਹਦੇ 'ਤੇ ਉਹ ਨਿਰਭਰ ਕਰਦੇ ਨੇ, ਠੀਕ ਹੈ। ਜਿਹੜੀ ਪਰੰਤੂ ਜਿਹੜੇ ਪਿਛਲੇ ਸਾਲਾਂ ਦੌਰਾਨ ਕੀ ਹੈ, ਇਹਨਾਂ ਦੀ ਜਿਹੜੀ ਉਜਰਤਾਂ ਨੇ, ਉਹਨਾਂ ਦੀ ਜਿਹੜੇ ਵਾਧਾ ਹੈ, ਉਹਦੇ ਵਿੱਚ ਉਹਦੇ ਵਿੱਚ ਕੀ ਹੈ, ਕਮੀ ਆਈ ਹੈ। ਮਤਲਬ ਜਿੰਨੀਆਂ ਉਹਨਾਂ ਦੀ ਉਜਰਤਾਂ ਕੀ ਹੈ, ਜਿੰਨਾ ਉਹਨਾਂ ਦਾ ਲੇਬਰ ਵਧਣੀ ਚਾਹੀਦੀ ਸੀ, ਉਨੀ ਨਹੀਂ ਵਧੀ, ਠੀਕ ਹੈ ਜੀ। ਇਸ ਕੋਡ ਵਿੱਚ ਕੀ ਹੈ, ਘੱਟੋ ਘੱਟ ਉਜਰਤਾਂ ਤੈਅ ਕਰਨ ਦਾ ਕੋਈ ਪੈਮਾਨਾ ਨਹੀਂ ਹੈਗਾ, ਨਾ ਹੀ ਕੋਈ ਸਪਸ਼ਟ ਫਾਰਮੂਲਾ ਹੈ। ਸਿਰਫ ਕੀ ਹੈ, ਇਸ ਵਿੱਚ ਕਿਹਾ ਗਿਆ ਕਿ ਜਿਹੜੀ ਸਰਕਾਰ ਹੈ ਉਹ ਰਾਸ਼ਟਰੀ ਪੱਧਰ 'ਤੇ ਜਾਂ ਖੇਤਰੀ ਪੱਧਰ 'ਤੇ ਘੱਟੋ ਘੱਟ ਉਜਰਤਾਂ ਤੈਅ ਕਰ ਸਕਦੀ ਹੈ ਅਤੇ ਜਿਹੜੀ ਰਾਜ ਸਰਕਾਰਾਂ ਨੇ ਉਹ ਆਪਣੇ ਪੱਧਰ 'ਤੇ ਘੱਟੋ ਘੱਟ ਉਜਰਤਾਂ ਤੈਅ ਕਰ ਸਕਦੀਆਂ ਨੇ। ਲੇਖਕ ਦਾ ਕਹਿਣਾ ਹੈ ਕਿ ਇਹ ਇਸ ਕੋਡ ਵਿੱਚ ਇੱਕ ਉਜਰਤਾ ਨਿਰਧਾਰਨ ਕਰਨ ਦਾ ਫਾਰਮੂਲਾ ਦੇਣਾ ਚਾਹੀਦਾ ਸੀ, ਜਿਸ ਵਿੱਚ ਕੀ ਹੈ, ਉਹ ਆਪਣੇ ਮਜ਼ਦੂਰਾਂ ਜਿਹੜਾ ਆਪਣਾ ਸਹੀ ਪੋਸ਼ਣ, ਆਪਣੇ ਕੱਪੜੇ ਦਾ, ਬਾਲਣ ਦਾ, ਠੀਕ ਹੈ, ਸਿੱਖਿਆ ਦਾ ਅਤੇ ਜਾਂ ਜਿਹੜੇ ਵਿਆਹ ਸ਼ਾਦੀ ਦਾ ਪ੍ਰਬੰਧ ਕਰ ਸਕਣ, ਉਹ ਸਾਰੀਆਂ ਜਿਹੜੇ ਖਰਚੇ ਨੇ ਉਹਨਾਂ ਨੂੰ ਮਿਲਾ ਕੇ ਉਹਨਾਂ ਦੀ ਉਜਰਤਾਂ ਤੈਅ ਕਰਨੀ ਤੈਅ ਕਰਨ ਦਾ ਕੀ ਫਾਰਮੂਲਾ ਵਿੱਚ ਜਿਹੜੇ ਇਹ ਕੋਡ ਦੇ ਵਿੱਚ ਹੋਣਾ ਚਾਹੀਦਾ ਸੀ। ਪਹਿਲੇ ਜਿਹੜੇ ਕਾਨੂੰਨ ਸੀਗੇ, ਉਹਦੇ 'ਚ ਕੀ ਸੀਗਾ, ਜਿਹੜੇ ਮਜ਼ਦੂਰ ਨੇ ਉਹਨਾਂ ਦਾ ਉਹਨਾਂ ਨੂੰ ਠੇਕੇ 'ਤੇ ਮੰਨ ਲਓ ਜੇ ਕੋਈ ਲੈ ਕੇ ਗਿਆ, ਠੀਕ ਹੈ, ਪਰੰਤੂ ਜਿਸ ਦਾ ਕੰਮ ਹੈ ਉਹ ਉਹਨਾਂ ਦਾ ਮਜ਼ਦੂਰਾਂ ਦਾ ਅਸਲ ਮਾਲਕ ਉਹਨੂੰ ਮੰਨਿਆ ਜਾਂਦਾ ਸੀ। ਮਤਲਬ ਉਹਨਾਂ ਲੇਬਰ ਨੂੰ ਲੈ ਕੇ ਕੋਈ ਹੋਰ ਗਿਆ, ਠੀਕ ਹੈ, ਜਿਹਦੇ ਕੰਮ ਵਾਸਤੇ ਲੈ ਕੇ ਗਿਆ, ਠੀਕ ਹੈ, ਮਤਲਬ ਪੇਮੈਂਟ ਉਹਨੇ ਕਰਨੀ ਹੈ, ਉਹਦਾ ਮਾਲਕ ਉਹਨੂੰ ਮੰਨਿਆ ਜਾਂਦਾ ਸੀ। ਪਰੰਤੂ ਹੁਣ ਕੀ, ਜਿਹੜੇ ਹੁਣ ਕਾਨੂੰਨ ਵਿੱਚ ਕੀ ਹੈ, ਜਿਹੜਾ ਅਸਲ ਮਾਲਕ ਕਿਹਨੂੰ ਕਰ ਦਿੱਤਾ ਗਿਆ, ਜਿਹੜਾ ਠੇਕੇਦਾਰ ਲੈ ਕੇ ਜਾ ਰਿਹਾ ਉਹਨੂੰ ਮਾਲਕ ਬਣਾ ਦਿੱਤਾ ਗਿਆ, ਠੀਕ ਹੈ। ਮਤਲਬ ਜੇ ਮਜ਼ਦੂਰ ਨੇ ਕੋਈ ਆਪਣੀ ਸਮੱਸਿਆ ਦਾ ਹੱਲ ਲੱਭਣਾ ਜਾਂ ਕਿਸ ਮਜ਼ਦੂਰੀ ਲੈਣੀ ਹੈ ਜਾਂ ਉਹਦੇ ਖਿਲਾਫ ਕੋਈ ਕੇਸ ਕਰਨਾ ਹੈ, ਤਾਂ ਉਹ ਠੇਕ ਆਪਣੇ ਮਾਲਕ ਖਿਲਾਫ ਨਹੀਂ, ਜਿਹੜਾ ਉਹਨੂੰ ਠੇਕੇਦਾਰ ਲੈ ਕੇ ਗਿਆ ਉਹਦੇ ਖਿਲਾਫ ਕਾਰਵਾਈ ਕਰੇਗਾ, ਠੀਕ ਹੈ ਜੀ। ਦੂਜਾ ਇਹ ਪ੍ਰੋਵੀਜ਼ਨ ਕੀਤਾ ਗਿਆ ਕਿ ਜੇ ਕਿਸੇ ਮਜ਼ਦੂਰ ਕੋਲੋਂ ਆਪਣਾ ਨੁਕਸਾਨ ਹੋ ਜਾਂਦਾ ਹੈ, ਠੀਕ ਹੈ, ਤਾਂ ਉਹਦੀ ਜਿਹੜੀ ਭਰਪਾਈ ਹੈ ਉਹ ਮਜ਼ਦੂਰ ਦੀ ਆਮਦਨ ਵਿੱਚੋਂ ਕਰਨ ਦੀ ਖੁੱਲ੍ਹ ਦੇ ਦਿੱਤੀ ਗਈ ਹੈ। ਪਹਿਲੇ ਜਿਹੜੇ ਕਾਨੂੰਨ ਵਿੱਚ ਸੀਗਾ ਕਿ ਇੱਕ ਇੰਸਪੈਕਟਰ ਲੇ ਇੰਸਪੈਕਟਰ ਲੇਬਰ ਨਿਯੁਕਤ ਕੀਤਾ ਜਾਂਦਾ ਸੀ, ਪਰੰਤੂ ਉਸ ਉਸ ਦੀ ਕੀ ਹੁਣ ਪੋਸਟ ਨੂੰ ਖਤਮ ਕਰਕੇ ਉਹ ਉਸ ਦਾ ਨਾਂ ਕੀ ਫੈਸਿਲੀਟੇਟਰ, ਠੀਕ ਹੈ, ਸੁਵਿਧਾਕਰਤਾ ਕਰ ਦਿੱਤਾ ਗਿਆ। ਇਹਦਾ ਕੰਮ ਕੀ, ਹੁਣ ਇਹ ਨਿਰੀਖਣ ਨਹੀਂ ਕਰੇਗਾ, ਸਿਰਫ ਕੀ ਆਪਣਾ ਹੀ ਸਲਾਹ ਦੇਵੇਗਾ, ਠੀਕ ਹੈ, ਸਲਾਹ ਦੇਵੇਗਾ, ਜਾਣਕਾਰੀ ਦੇਵੇਗਾ।
ਪਹਿਲਾਂ ਕੀ ਸੀਗਾ, ਜੇ ਮਜ਼ਦੂਰ ਨੂੰ ਆਪਣੀ ਉਜਰਤਾ ਸੰਬੰਧੀ ਕੋਈ ਸਮੱਸਿਆ ਹੈ ਜਾਂ ਕੋਈ ਉਸਨੇ ਕੇਸ ਕਰਨਾ ਤਾਂ ਉਹ ਸਿੱਧਾ ਕੀ ਆਪਣੇ ਲੇਬਰ ਜਿਹੜੀ ਮਜ਼ਦੂਰ ਹੈ ਉਹ ਸਿਵਲ ਕੋਰਟ ਵਿੱਚ ਮੁਕੱਦਮਾ ਦਰਜ ਕਰ ਸਕਦਾ ਸੀ। ਹੁਣ ਕੀ ਇਸ ਨੂੰ ਖਤਮ ਕਰ ਦਿੱਤਾ ਗਿਆ। ਹੁਣ ਕੀ ਉਹ ਇਹ ਲੇਬਰ ਕੋਡ ਅਧੀਨ ਜਿਹੜੇ ਅਰਧ ਨਿਆਇਕ ਤੇ ਅਪੀਲ ਅਥਾਰਟੀ ਬਣਾਈ ਗਈ ਹੈ, ਉਹਨਾਂ ਤੱਕ ਹੀ ਪਹੁੰਚ ਕਰ ਸਕਦੇ ਨੇ। ਹੁਣ ਕੀ ਜੇ ਸਿਵਲ ਕੋਰਟ 'ਚ ਉਹਨਾਂ ਨੂੰ ਜਾਣਾ ਤਾਂ ਉਹ ਕੀ ਹੈ ਉੱਚ ਅਧਿਕਾਰੀ ਰਾਹੀਂ ਜਾਂ ਟਰੇਡ ਯੂਨੀਅਨ ਯੂਨੀਅਨਾਂ ਰਾਹੀਂ ਕੀ ਹੈ ਉਹ ਕੇਸ ਕਰ ਸਕਦੇ ਨੇ, ਪਰੰਤੂ ਕੀ ਸਾਰੇ ਜਿਹੜੇ ਮਜ਼ਦੂਰ ਨੇ ਟਰੇਡ ਯੂਨੀਅਨਾਂ ਵਿੱਚ ਕੀ ਰਜਿਸਟਰਡ ਨਹੀਂ ਹੁੰਦੇ। ਠੀਕ ਹੈ ਜੀ। ਇਹ ਸੀ ਕਿਹੜੇ ਆਪਣੇ ਆਪਾਂ ਪੜ੍ਹੇ ਸੀ: ਕੋਡ ਔਨ ਵੇਜਿਸ ਦੋ ਹਜ਼ਾਰ ਉੱਨੀ, ਇੰਡਸਟਰੀਅਲ ਰਿਲੇਸ਼ਨ ਕੋਡ ਦੋ ਹਜ਼ਾਰ ਵੀਹ, ਕੋਡ ਔਨ ਸੋਸ਼ਲ ਸਿਕਿਉਰਿਟੀ ਦੋ ਹਜ਼ਾਰ ਵੀਹ, Occupation Safety and Working Health Condition ਦੋ ਹਜ਼ਾਰ ਵੀਹ। ਠੀਕ ਹੈ ਜੀ, ਦੇਖ ਲੈਣਾ। ਮੈਕਸਿਕੋ ਨੇ ਦੇ ਟੈਰਿਫ ਨਾਲ ਭਾਰਤ ਦੀ ਬਰਾਮਦ ਤੇ ਅਸਰ ਪਵੇਗਾ। ਬਰਾਮਦ ਤੇ ਦਰਾਮਦ ਦੋ ਹੁੰਦੇ ਨੇ, ਠੀਕ ਹੈ ਜੀ। ਬਰਾਮਦ ਕੀ ਹੁੰਦੀ ਹੈ? ਬੀ ਬੀ ਤੋਂ ਬਰਾਮਦ, ਠੀਕ ਹੈ ਜੀ, ਬਾਹਰ ਮਤਲਬ ਐਕਸਪੋਰਟ, ਠੀਕ ਹੈ। ਦਰਾਮਦ ਕੀ ਹੁੰਦੀ ਹੈ? ਇੰਪੋਰਟ, ਠੀਕ ਹੈ। ਬਰਾਮਦ ਇਹ ਤੋਂ ਬੀ ਤੋਂ ਤੁਸੀਂ ਸਮਝ ਸਕਦੇ ਹੋ, ਬਰਾਮਦ ਬਾਹਰ ਮਤਲਬ ਬਾਹਰ ਭੇਜਣਾ ਸਮਾਨ, ਠੀਕ ਹੈ ਜੀ। ਪਹਿਲਾਂ ਕੀ ਅਮਰੀਕਾ ਨੇ ਭਾਰਤ ਤੇ ਟੈਰਿਫ ਲਗਾਇਆ ਸੀ। ਟੈਰਿਫ ਕੀ ਹੁੰਦਾ? ਇੱਕ ਟੈਕਸ ਹੁੰਦਾ, ਠੀਕ ਹੈ। ਜਿਵੇਂ ਆਪਾਂ ਭਾਰਤ ਨੇ ਕੋਈ ਮੈਕਸਿਕੋ ਸਮਾਨ ਭੇਜਣਾ ਹੈ, ਠੀਕ ਹੈ, ਸਮਾਨ ਭੇਜਣਾ ਹੈ, ਉਹਦੇ ਤੇ ਜੇ ਉਹਨਾਂ ਮੈਕਸਿਕੋ ਨੇ ਟੈਰਿਫ ਲਗਾਤਾ, ਇੱਕ ਟੈਕਸ ਲਗਾਤਾ, ਤਾਂ ਕੀ ਆਪਣਾ ਕੀ ਸਮਾਨ ਹੋਰ ਮਹਿੰਗਾ ਹੋ ਜਾਏਗਾ, ਮਤਲਬ ਕਿ ਆਪਣੇ ਸਮਾਨ ਦੀ ਉੱਥੇ ਡਿਮਾਂਡ ਘੱਟ ਜਾਏਗੀ। ਉਹਦਾ ਸਿੱਧਾ ਅਸਰ ਕੀ ਹੈ, ਜਿਹੜੇ ਇੱਥੇ ਸਮਾਨ ਬਣਾਉਣ ਵਾਲੇ ਨੇ ਉਹਨਾਂ ਤੇ ਪਏਗਾ, ਠੀਕ ਹੈ ਜੀ, ਭਾਰਤ ਦੇ ਲੋਕਾਂ ਤੇ ਪਏਗਾ। ਹੁਣ ਅਮਰੀਕਾ ਨੇ ਪਹਿਲਾਂ ਭਾਰਤ ਤੇ ਟੈਕਸ ਲਾਇਆ ਸੀ, ਟੈਰਿਫ ਲਾਇਆ ਸੀਗਾ, ਹੁਣ ਕੀ ਹੈ ਮੈਕਸਿਕੋ ਨੇ ਲਾਤਾ, ਠੀਕ ਹੈ। ਇਹਦੇ ਨਾਲ ਕੀ ਹੈ ਆਟੋਮੋਬਾਈਲ ਦੇ ਜਿਹੜੇ ਪੁਰਜੇ, ਇਲੈਕਟ੍ਰੋਨਿਕਸ, ਧਾਤਾਂ, ਰਸਾਇਣ ਜਿਹੜੇ ਆਪਾਂ ਕੀ ਹੈ ਮੈਕਸਿਕੋ ਨੂੰ ਐਕਸਪੋਰਟ ਕਰਦੇ ਹਾਂ, ਬਰਾਮਦ ਕਰਦੇ ਹਾਂ, ਉਹਨਾਂ ਤੇ ਅਸਰ ਪਏਗਾ, ਠੀਕ ਹੈ। ਮੈਕਸਿਕੋ ਨੇ ਭਾਰਤ ਸਮੇਤ ਚੀਨ, ਦੱਖਣੀ ਕੋਰੀਆ, ਥਾਈਲੈਂਡ, ਇੰਡੋਨੇਸ਼ੀਆ, ਇਹ ਹੋਰ ਦੇਸ਼ਾਂ ਤੇ ਵੀ ਕੀ ਟੈਰਿਫ ਵਧਾਏ ਨੇ। ਇਹਨਾਂ ਨਾਲ ਕੀ ਇਹਨਾਂ ਦਾ ਜਿਹੜਾ F T A free trade agreement ਉਹ ਸਮਝੌਤਾ ਨਹੀਂ ਹੈ, ਠੀਕ ਹੈ। ਉਧਰ ਕੀ ਹੈ ਜਿਹੜਾ ਭਾਰਤ ਤੇ ਨਿਊਜ਼ੀਲੈਂਡ ਕੀ ਆਪਸ ਵਿੱਚ ਜਿਹੜਾ F T A free trade agreement ਵਾਸਤੇ ਗੱਲਬਾਤ ਕਰ ਰਹੇ ਨੇ, ਠੀਕ ਹੈ ਜੀ। ਮੈਕਸਿਕੋ ਕਿੱਥੇ ਹੈ? ਇਹ ਰਿਹਾ, ਠੀਕ ਹੈ ਜੀ, ਨਾਰਥ ਅਮਰੀਕਾ 'ਚ ਹੈ, ਠੀਕ ਹੈ ਜੀ, ਯਾਦ ਰੱਖਣਾ, ਠੀਕ ਹੈ। ਉੱਪਰ ਯੂਨਾਈਟਿਡ ਸਟੇਟਸ ਹੈ, ਮੈਕਸਿਕੋ ਤੇ ਯੂਨਾਈਟਿਡ ਸਟੇਟ ਦੀ ਹੱਦ। ਧੰਨਵਾਦ ਜੀ, ਅੱਜ ਲਈ ਇੰਨਾ ਹੀ। ਜੇ ਵੀਡੀਓ ਵਿੱਚੋਂ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਕੁਝ ਵੀ ਸਿੱਖਣ ਨੂੰ ਮਿਲਿਆ ਤਾਂ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਓ।